ਜਦੋਂ ਵਿਦੇਸ਼ਾਂ ਦੇ ਵਿੱਚ ਆਉਂਦੇ ਹਾਂ ਤਾਂ ਫਿਰ ਬਹੁਤ ਸਾਰੇ ਪੰਜਾਬੀ ਜੋ ਪੰਜਾਬ ਤੋਂ ਕਾਫੀ ਸਮਾਂ ਪਹਿਲਾਂ ਆਏ ਸੀ, ਉਹਨਾਂ ਦੀਆਂ ਸਕਸੈਸ ਸਟੋਰੀਆਂ ਸੁਣਦੇ ਹਾਂ, ਕਹਾਣੀਆਂ ਸੁਣਦੇ ਹਾਂ, ਤਾਂ ਬੜਾ ਅਚੰਭਾ ਵੀ ਹੁੰਦਾ ਹੈ ਤੇ ਖੁਸ਼ੀ ਵੀ ਹੁੰਦੀ ਹੈ ਕਿ ਕਿਸ ਤਰ੍ਹਾਂ ਪੰਜਾਬੀ ਆ ਕੇ ਵਿਦੇਸ਼ਾਂ ਦੇ ਵਿੱਚ ਕਾਮਯਾਬ ਹੋਏ ਆ, ਕਿਵੇਂ ਮਿਹਨਤਾਂ ਕੀਤੀਆਂ।
ਜੰਗ ਆਏ ਸੀ ਨਿਊਜ਼ੀਲੈਂਡ ਦੇ ਵਿੱਚ। ਮੇਰੇ ਖਿਆਲ ਮੇਰਾ ਲੜਕਾ ਜਿਹੜਾ ਗਿਆਰਾਂ ਮਹੀਨੇ ਦਾ ਸੀ ਜਦੋਂ ਮੈਂ ਨਿਊਜ਼ੀਲੈਂਡ ਐਂਟਰ ਹੋਇਆ।
ਅੱਛਾ ਜੀ। ਹੁਣ ਉਹਨਾਂ ਦਾ ਲੜਕਾ ਕਿੰਨੇ ਮਹੀਨੇ ਦਾ?
ਹੁਣ ਉਹਨਾਂ ਦਾ ਲੜਕਾ ਜਿਹੜਾ ਚੌ- ਚੌਥੀ ਤੇ ਚੌਥੇ ਸਾਲ 'ਚ ਆ, ਗੁੱਡੀ ਛੇਵੇਂ ਸਾਲ 'ਚ ਆ।
ਗਿਆਰਾਂ ਸਾਲ ਦਾ ਹੋਣਾ ਹੁਣ। ਅੱਛਾ ਜੀ।
ਸੋ ਮਿਹਨਤ ਕਰਕੇ ਬੰਦਾ ਜਿਹੜਾ ਪੰਜਾਬੀ ਆ ਨਾ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਤਾਲੁਕਾਤ ਰੱਖਦਾ, ਚਾਹੇ ਉਹ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਉਹ ਈਸਾਈ ਆ, ਚਾਹੇ ਉਹ ਸਿੱਖ ਆ, ਇਹ ਜਿਹੜਾ ਜਿਹੜਾ ਮਿੱਟੀ 'ਚੋਂ ਆਇਆ ਨਾ ਪੰਜਾਬ 'ਚੋਂ, ਸਾਡੀ ਉਮਰ ਵਾਲੇ ਜਿਹੜੇ ਆ, ਜਿਹੜੀ ਹੁਣ ਜਨਰੇਸ਼ਨ ਉਹਨਾਂ ਨੂੰ ਤਾਂ ਪਤਾ ਨਹੀਂ ਉਹ ਮਿੱਟੀ ਉਹਦੀ ਅਹਿਮੀਅਤ ਕੀ ਆ।
ਉਹ ਜਿਹੜਾ ਮਿੱਟੀ 'ਚੋਂ ਉੱਗਿਆ, ਜਿਹੜਾ ਉਹ ਮਿੱਟੀ 'ਚ ਜੰਮਿਆ। ਹੂੰ
ਉਹ ਸਾਨੂੰ ਪਤਾ ਉਸ ਉਸ ਮਿੱਟੀ ਦੀ ਅਹਿਮੀਅਤ ਦਾ ਕੀ ਆ। ਅਸੀਂ ਉਹ 'ਚ ਪਲੇ ਆ, ਖੇਲੇ ਆ, ਖਾਧੀ ਵੀ ਆ, ਤੇ ਘਰ ਦੇ ਕੁੱਟਦੇ ਹੁੰਦੇ ਵੀ ਮਿੱਟੀ ਨਹੀਂ ਖਾਣੀ, ਤੇ ਉਹ ਮਿੱਟੀਆਂ ਖਾਧੀਆਂ, ਉਹਨਾਂ 'ਚ ਖੇਲੇ ਆ, ਤੇ ਉਹ ਅੱਜ ਪਰਮਾਤਮਾ ਨੇ ਰੰਗ ਲਾਏ ਆ।
Roofman ਕੀ ਹੈ ਜੀ?
ਇਹ Roofman ਦਾ ਮਤਲਬ ਹੈ ਵੀ ਛੱਤਾਂ ਜਿਹੜੀਆਂ, ਪੰਜਾਬੀ 'ਚ ਆਪਾਂ ਗੱਲ ਕਰੀਏ ਵੀ ਛੱਤਾਂ ਜਿਹੜੀਆਂ ਧੋਣੀਆਂ, ਉਹਨਾਂ ਨੂੰ ਜਿਹੜੇ ਉੱਪਰ ਰੇਜਿਆ ਉਹਨੂੰ ਉਹ ਸੀਮੈਂਟ ਲਾਉਣਾ, ਇੱਕ ਸਪੈਸ਼ਲ ਮਟੀਰੀਅਲ ਆਉਂਦਾ ਉਹ ਉਹ ਲਾਉ ਮਿਕਸ ਹੁੰਦਾ ਇੱਕ ਬਾਲਟੀ ਦਸ ਲੀਟਰ ਦੇ ਵਿੱਚ, ਉਹ ਲਾਉਣਾ।
ਰੂਫ ਦੀ ਪੇਂਟਿੰਗ ਚੱਲਦੀ ਪਈ ਆ ਸਪਰੇਅ ਪੇਂਟਿੰਗ ਨਾਲ।
ਵੀ ਉਹ ਫਿਰ ਸਾਡੀਆਂ ਮਾਵਾਂ ਭੈਣਾਂ, ਸਾਡੀਆਂ ਵੀ ਭਰਜਾਈਆਂ, ਉਹ ਫਿਰ ਬਾਹਰੋਂ ਗੋਹਾ ਲਿਆਉਣਾ, ਜਿਹਨੂੰ ਜਿਹੜਾ ਕਿ ਅੱਜ ਦੀ ਜਨਰੇਸ਼ਨ ਉਹ ਤੋਂ ਕਹਿੰਦੀ ਆ ਪੋਟੀ ਆ, ਸਾਨੂੰ ਮੁਸ਼ਕ ਆਉਂਦਾ।
ਜੀ। ਹੂੰ ਅਲਰਜੀ ਹੋ। ਹੂੰ ਹੂੰ
ਉਹ ਸਾਡੀਆਂ ਮਾਵਾਂ ਭੈਣਾਂ ਉਹ ਗੋਹਾ ਚੱਕ ਕੇ ਲਿਆਉਂਦੀਆਂ ਸੀਆਂ ਤੇ ਉਹ ਮਿੱਟੀ ਰਲਾ ਕੇ ਗੋਹਾ ਮਿੱਟੀ ਫੇਰਨਾ, ਛੱਤਾਂ ਲਿਪਦੇ ਸੀ।
ਗੋਹਾ ਮਿੱਟੀ ਫੇਰਨਾ ਜੀ ਉੱਤੇ। ਹੂੰ
ਉਹ ਜਿਹੜਾ ਮਾਡਲ ਆ ਗਿਆ ਹੁਣ, ਉਹੀ ਛੱਤਾਂ ਆ, ਥੋੜ੍ਹੀਆਂ ਟੇਢੀਆਂ ਆ, ਹੈ ਲਿਪਦੇ ਹੀ ਆ।
ਹੂੰ ਹੂੰ ਹੈ ਲਿਪਦੇ ਹੀ ਹੋ ਤੁਸੀਂ?
ਉਹ ਗੋਹਾ ਮਿੱਟੀ ਸੀ, ਇਹ ਮਾਡਲ ਟਾਈਪ ਦਾ ਆ ਗਿਆ ਹੁਣ, ਕਲਰ ਹੋਣ ਲੱਗ ਪਿਆ, ਬਸ ਗੱਲ ਉਹੀ ਆ।
ਮਤਲਬ ਛੱਤ ਤੇ ਚੜ੍ਹ ਕੇ ਤੁਸੀਂ ਅਸਮਾਨ ਨੂੰ ਹੱਥ ਲਾਇਆ ਫਿਰ।
ਬਸ ਜੀ ਫਿਰ ਜਦ ਚੜ੍ਹੇ ਹੋਈ ਆ, ਜਦ
ਉਤਰੇ ਨਹੀਂ ਜੀ ਹਲੇ? ਨਹੀਂ, ਉੱਥੇ ਤਾਂ ਬੰਦਾ ਰਿਟਾਇਰ ਹੋ ਕੇ ਬਹਿ ਜਾਂਦਾ ਜੀ ਘਰੇ ਵੀ ਚਲੋ ਰਿਟਾਇਰਮੈਂਟ।
ਉਤਰੇ ਨਹੀਂ ਜਾਂਦੇ। ਦੇਖੋ ਜੀ, ਲਾਸਟ ਈਅਰ ਰਿਟਾਇਰ ਹੋ ਗਿਆ ਸੀ ਬਈ ਇਹ ਵੀ ਇੱਕ ਖੁਸ਼ੀ ਦੀ ਗੱਲ ਵੀ ਸੀ ਅਸੀਂ ਬਈ ਜ਼ਿੰਦਗੀ ਭਰ ਗੌਰਮੈਂਟ ਤੋਂ ਕੋਈ ਲਿਆ ਹੀ ਨਹੀਂ, ਤੇ ਪਹਿਲੀ ਵਾਰੀ ਜਿਹੜੇ ਬਈ ਸਿੱਧੀ ਪੈਨਸ਼ਨ ਲੱਗੀ ਤਾਂ ਉਹ ਬੈਂਕ 'ਚ ਆਏ।
ਹੂੰ ਹੂੰ
ਹਾਲੇ ਤਾਂ ਨਹੀਂ ਮੈਂ ਦੇਖੇ ਕਦੀ ਉਹ ਕਿੱਥੇ ਆਉਂਦੇ ਤਾਂ ਕੌਣ ਵਰਤਦਾ, ਕੰਮ ਕਰ ਰਹੇ।
ਕੰਮ ਕਰ ਰਹੇ ਹੋ ਪਰ ਕਿ- ਕਿੰਨਾ ਤਜਰਬਾ ਹੋ ਗਿਆ ਹੁਣ ਤਾਂ ਕਹਿ ਦਿੰਦੇ ਵੀ ਚਿੱਟੇ ਵਾਲਾਂ ਤੇ ਹੱਥ ਮਾਰ ਕੇ ਬੰਦਾ ਕਹਿੰਦਾ ਵੀ ਐਵੇਂ ਧੁੱਪ 'ਚ ਨਹੀਂ ਆਏ ਭਾਈ, ਮਿਹਨਤਾਂ ਕਰੀਆਂ।
ਤਜਰਬਾ ਤਜਰਬਾ ਦੇਖ ਨੀ ਗਰੀਬੀਏ ਤੂੰ ਜ਼ੋਰ ਲਾ ਲਿਆ, ਦੇਖ ਨੀ ਗਰੀਬੀਏ ਤੂੰ ਜ਼ੋਰ ਲਾ ਲਿਆ, ਮੈਂ ਨਹੀਂ ਗਿਰਿਆ, ਮੈਂ ਖੜਾ ਆ।
ਜੀ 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 ਜੀ। ਹੂੰ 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 ਹੂੰ
ਮੈਂ ਸਤਾਹਠ ਸਾਲ ਦਾ ਹੋ ਗਿਆ ਤਾਂ ਮੈਂ ਖੜਾ ਹਾਂ, ਤਾਂ ਖੜਾ ਰਹੂੰਗਾ ਜਿੰਨਾ ਚਿਰ ਉਹਦੀ ਸਿਰ 'ਤੇ ਹੱਥ ਆਪਾਂ ਖੜੇ ਰਹਾਂਗੇ, ਮਿਹਨਤ ਕਰਦੇ ਰਹਾਂਗੇ।
ਹੂੰ
ਇਹਦੇ ਵਿੱਚ ਕੋਈ ਮਿਹਣਾ ਥੋੜ੍ਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ Satnam Singh ਆ। ਇਸ ਸਮੇਂ ਨਿਊਜ਼ੀਲੈਂਡ ਦੇ ਵਿੱਚ ਆ ਤੇ ਜਦੋਂ ਵਿਦੇਸ਼ਾਂ ਦੇ ਵਿੱਚ ਆਉਂਦੇ ਆ ਤਾਂ ਫਿਰ ਬਹੁਤ ਸਾਰੇ ਪੰਜਾਬੀ ਜੋ ਪੰਜਾਬ ਤੋਂ ਕਾਫੀ ਸਮਾਂ ਪਹਿਲਾਂ ਆਏ ਸੀ, ਉਹਨਾਂ ਦੀਆਂ ਸਕਸੈਸ ਸਟੋਰੀਆਂ ਸੁਣਦੇ ਆ, ਕਹਾਣੀਆਂ ਸੁਣਦੇ ਆ, ਤਾਂ ਬੜਾ ਅਚੰਭਾ ਵੀ ਹੁੰਦਾ ਹੈ ਤੇ ਖੁਸ਼ੀ ਵੀ ਹੁੰਦੀ ਹੈ ਕਿ ਕਿਸ ਤਰ੍ਹਾਂ ਪੰਜਾਬੀ ਆ ਕੇ ਵਿਦੇਸ਼ਾਂ ਦੇ ਵਿੱਚ ਕਾਮਯਾਬ ਹੋਏ ਆ, ਕਿਵੇਂ ਮਿਹਨਤਾਂ ਕੀਤੀਆਂ। ਸੋ ਤਸਵੀਰਾਂ ਨਿਊਜ਼ੀਲੈਂਡ ਤੋਂ ਤੁਹਾਨੂੰ ਦਿਖਾ ਰਿਹਾ, ਬਹੁਤ ਖੂਬਸੂਰਤ ਜਿਹੜਾ ਹੈਗਾ ਇੱਥੇ ਨਜ਼ਾਰਾ ਹੈ ਤੇ ਇਸ ਨਜ਼ਾਰੇ ਦੇ ਵਿੱਚ ਆ ਵੈਨ ਖੜੀ ਹੈ। ਤੁਸੀਂ ਦੇਖੋ ਕਿ ਕੀਵੀ ਰੂਫਮੈਨ ਲਿਮਟਿਡ, ਤੇ ਤੁਸੀਂ ਦੇਖੇ ਹੋਣੇ ਆ ਸੁਪਰਮੈਨ, ਸਪਾਈਡਰਮੈਨ, ਜਿਹੜੇ ਲੋਕਾਂ ਦੀ ਮਦਦ ਕਰਦੇ ਆ ਜਾਂ ਲੋਕਾਂ ਦੇ ਕੰਮਾਂ ਦੇ ਵਿੱਚ ਹੈਲਪ ਕਰਦੇ ਆ। ਤੇ ਰੂਫਮੈਨ ਕੀ ਆ, ਉਹਦੇ ਬਾਰੇ ਵਿੱਚ ਅੰਕਲ ਜੀ ਤੋਂ ਜਾਣਦੇ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਜੀ?
ਸਭ ਤੋਂ ਪਹਿਲਾਂ, ਹਾਂਜੀ, ਬਿਲਕੁਲ ਠੀਕ ਠਾਕ, ਚੜ੍ਹਦੀ ਕਲਾ।
ਜੀ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ punjabi lok channel ਤੋਂ ਇੰਡੀਆ ਤੋਂ ਹਜ਼ਾਰਾਂ ਕਿਲੋਮੀਟਰ ਚੱਲ ਕੇ ਆਏ ਸਾਡੇ ਕੋਲ। ਅਸੀਂ ਤਹਿ ਦਿਲੋਂ ਤੁਹਾਡਾ ਸ਼ੁ- ਸ਼ੁਕਰੀਆ ਅਦਾ ਕਰਦੇ ਹਾਂ, ਧੰਨਵਾਦ ਕਰ, welcome ਕਰਦੇ ਹਾਂ।
ਇਹ ਰੂਫਮੈਨ ਰੂਫਮੈਨ ਕੀ ਆ ਜੀ?
ਇਹ ਰੂਫਮੈਨ ਦਾ ਮਤਲਬ ਹੈ ਵੀ ਅ, ਛੱਤਾਂ ਜਿਹੜੀਆਂ, ਪੰਜਾਬੀ 'ਚ ਆਪਾਂ ਗੱਲ ਕਰੀਏ ਵੀ ਛੱਤਾਂ ਜਿਹੜੀਆਂ ਧੋਣੀਆਂ, ਉਹਨਾਂ ਨੂੰ ਜਿਹੜੇ ਉੱਪਰ ਰੇਜਿਆ ਸੀਮਟ ਦੇ, ਉਹਨਾਂ ਨੂੰ ਪੰਜਾਬੀ 'ਚ ਕੀ ਕਹਿੰਦੇ, ਖਪਰਾ ਕੀ ਕਹਿੰਦੇ ਉਹ ਉਹਨੂੰ ਸੀਮਟ ਲਾਉਣਾ, ਇੱਕ ਸਪੈਸ਼ਲ ਮਟੀਰੀਅਲ ਆਉਂਦਾ ਉਹ ਉਹ ਲਾਉ ਮਿਕਸ ਹੁੰਦਾ ਇੱਕ ਬਾਲਟੀ 'ਚ ਦਸ ਲੀਟਰ ਦੇ ਵਿੱਚ, ਉਹ ਲਾਉਣਾ, ਲਾ ਕੇ ਬਿਲਕੁਲ ਜਿੱਦਾਂ ਕਾਂਡੀ, ਜਿੱਦਾਂ ਆਪਾਂ ਟੀਪ ਕਰਦੇ ਇੰਡੀਆ ਦੇ ਵਿੱਚ, ਸੇਮ ਹੀ ਸਟੋਰੀ ਆ।
ਹੂੰ ਜੀ, ਹੂੰ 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 ਜੀ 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 ਵੀ ਕਹਿ ਲਓ ਵੀ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਢਹਿੰਦੇ ਢਹਿੰਦੇ ਢਹਿ ਜਾਂਦੇ।
ਸਾਡੇ ਬਜ਼ੁਰਗ, ਮੈਂ ਉਹ ਇੱਕ ਆਪਾਂ ਸਿੰਪਲ ਜੀ ਗੱਲ ਕਰ ਦਿੰਦੇ ਆ ਵੀ ਜਿੱਦਾਂ ਅਸੀਂ ਜਦੋਂ ਛੋਟੇ ਸੀ, ਅਮ ਮਤਲਬ ਕਿ ਅਠਾਰਾਂ ਸਾਲ ਤਾਈਂ, ਘਰਾਂ 'ਚ ਉਦੋਂ ਕਿਸੇ ਦੇ ਬੋਰ ਨਹੀਂ ਸੀ ਹੁੰਦੇ, ਨਲਕੇ ਬੇਸ਼ੱਕ ਨਲਕਾ ਹੁੰਦਾ ਸੀ ਕਿਸੇ ਜੇ ਇੱਕ ਮਹੱਲਾ, ਉਹਦੇ ਵਿੱਚ ਦੋ ਤਿੰਨ ਨਲਕੇ, ਉੱਥੇ ਹੀ ਨਹਾਉਣਾ ਉੱਥੇ ਹੀ।
ਹੂੰ ਜੀ, ਹੂੰ ਜੀ,
ਤੋਂ ਜਦੋਂ ਹਾੜੀ ਸੋਣੀ ਫਸਲ ਆਉਂਦੀ ਆ ਤੇ ਆਮ ਹੁੰਦਾ ਪਿੰਡਾਂ ਦੇ ਵਿੱਚ ਰਿਵਾਜ ਬਣਿਆ ਵੀ ਅਸੀਂ ਸਿੱਖ ਪਾਲਣੇ ਆ, ਵੀ ਉਹ ਫਿਰ ਸਾਡੀਆਂ ਮਾਵਾਂ ਭੈਣਾਂ, ਸਾਡੀਆਂ ਵੀ ਭਰਜਾਈਆਂ, ਉਹ ਫਿਰ ਬਾਹਰੋਂ ਗੋਹਾ ਲਿਆਉਣਾ, ਜਿਹਨੂੰ ਜਿਹੜਾ ਕਿ ਅੱਜ ਦੀ ਜਨਰੇਸ਼ਨ ਉਹ ਤੋਂ ਕਹਿੰਦੀ ਆ ਪੋਟੀ ਆ, ਸਾਨੂੰ ਮੁਸ਼ਕ ਆਉਂਦਾ।
ਹੂੰ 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 ਜੀ, ਹੂੰ ਐਲਰਜੀ ਹੋ। ਹੂੰ ਹੂੰ
ਉਹ ਸਾਡੀਆਂ ਮਾਵਾਂ ਭੈਣਾਂ ਉਹ ਗੋਹਾ ਚੱਕ ਕੇ ਲਿਆਉਂਦੀਆਂ ਸੀਆਂ ਤੇ ਉਹ ਮਿੱਟੀ ਰਲਾ ਕੇ ਗੋਹਾ ਮਿੱਟੀ ਫੇਰਨਾ ਤੇ ਉਹ ਉਹਨੂੰ ਸੁੱਚਾ ਕਰਨਾ, ਉਹਨੂੰ ਸੁੱਚਾ ਸਮਝਦੇ ਸੀਗੇ।
ਗੋਹਾ ਮਿੱਟੀ ਫੇਰਨਾ ਜੀ ਉੱਥੇ। ਹੂੰ ਸੁੱਚਾ ਕਹਿਣਾ। ਹੂੰ ਹੂੰ
ਤਾਂ ਫਿਰ ਉੱਥੇ ਸਿੱਖਾਂ ਨੂੰ ਥੱਲੇ ਬਹਾਲ ਕੇ ਲੰਗਰ ਛਕਾਉਣਾ।
ਹੂੰ ਛੱਤਾਂ ਵੀ ਲਿਪਦੇ ਸੀ ਜੀ।
ਉਹ ਉਹ ਚੀਜ਼ ਫਿਰ ਛੱਤਾਂ ਲਿਪਦੇ ਸੀ।
ਹੂੰ
ਉਹ ਜਿਹੜਾ ਮਾਡਲ ਆ ਗਿਆ ਹੁਣ, ਉਹੀ ਛੱਤਾਂ ਆ, ਥੋੜ੍ਹੀਆਂ ਟੇਢੀਆਂ ਆ, ਹੈ ਲਿਪਦੇ ਹੀ ਆ, ਕਿਉਂਕਿ ਅਸੀਂ ਹੁਣ ਉਹ ਸੀਮਟ ਨਾਲ ਲਿਪਦੇ ਆ।
ਹੂੰ ਹੂੰ ਹੈ ਲਿਪਦੇ ਹੀ ਹੋ ਤੁਸੀਂ। ਹੂੰ ਹੂੰ
ਇਹਦੇ ਇਹਨੂੰ ਧੋਣਾ ਆ, ਇਹ 'ਤੇ ਕੈਮੀਕਲ ਮਾਰਨਾ, ਜਿਹੜੀ ਫੰਗਸ ਲੱਗਦੀ ਆ, ਉੱਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਲੱਗੇ ਨਾ, ਕੁਛ ਸਾਲ ਰੁਕ ਜਾਵੇ, ਉਹ ਬ੍ਰੇਕ ਹੋ ਜਾਏ।
ਹੂੰ
ਉਹ ਤੋਂ ਬਾਅਦ ਫਿਰ ਇਹ ਇਹਨੂੰ ਸੀਲਰ ਮਾਰਨਾ, ਸੀਲਰ ਮਾਰ ਕੇ ਫਿਰ ਇਹਨੂੰ ਟੋਪ ਕੋਟ, ਜੋ ਜਿਹੜਾ ਜਿਹਦਾ ਘਰ ਆ ਉਹਨੇ ਡਿਸਾਈਡ ਕਰਨਾ ਵੀ ਇਹਨੂੰ ਅਸੀਂ ਕਿਹੜਾ ਰੰਗ ਕਰਾਉਣਾ, ਕਲਰ ਕਰਾਉਣਾ, ਉਹ ਕਲਰ ਔਡਰ ਕਰਨਾ, ਉਹਦਾ ਐਡਰੈਸ ਦੇ ਕੇ ਉਹ ਕਲਰ ਆ ਜਾਂਦਾ ਅਤੇ ਫਿਰ ਉਹ ਉਹ ਕਲਰ ਕਰਨਾ।
ਹੂੰ ਹੂੰ ਹੂੰ
ਬਸ ਉਹ ਉਹ ਗੋਹਾ ਮਿੱਟੀ ਸੀ, ਇਹ ਮਾਡਲ ਟਾਈਪ ਦਾ ਆ ਗਿਆ ਹੁਣ, ਕਲਰ ਹੋਣ ਲੱਗ ਪਿਆ, ਬਸ ਗੱਲ ਉਹੀ ਆ।
ਹੂੰ ਕਿੰਨ ਜੀ।
ਹੁਣ ਅੱਗੇ ਹੱਥਾਂ ਨਾਲ ਕਰਦੇ ਸੀ, ਹੁਣ ਮਸ਼ੀਨਾਂ ਨਾਲ ਹੋਣ ਲੱਗ ਪਿਆ।
ਕਿ- ਕਿੰਨਾ ਤਜਰਬਾ ਹੋ ਗਿਆ ਹੁਣ? ਤਾਂ ਕਹਿ ਦਿੰਦੇ ਵੀ ਚਿੱਟੇ ਵਾਲਾਂ ਤੇ ਹੱਥ ਮਾਰ ਕੇ ਬੰਦਾ ਕਹਿੰਦਾ ਵੀ ਐਵੇਂ ਧੁੱਪ 'ਚ ਨਹੀਂ ਆਏ ਭਾਈ, ਮਿਹਨਤਾਂ ਕਰੀਆਂ।
ਤਜਰਬਾ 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 ਇੱਦਾਂ ਲਾ ਲਓ ਭਈ ਆਹ ਦਾੜ੍ਹੀ ਤੋਂ ਪਤਾ ਲੱਗ ਜਾਣਾ ਭਈ ਤਜਰਬਾ ਕਿੰਨਾ ਆ। ਜੰਗ ਆਏ ਸੀ ਨਿਊਜ਼ੀਲੈਂਡ ਦੇ ਵਿੱਚ, ਮੇਰੇ ਖਿਆਲ ਮੇਰਾ ਲੜਕਾ ਜਿਹੜਾ ਗਿਆਰਾਂ ਮਹੀਨੇ ਦਾ ਸੀ ਜਦੋਂ ਮੈਂ ਨਿਊਜ਼ੀਲੈਂਡ ਐਂਟਰ ਹੋਇਆ।
ਹੂੰ ਹੂੰ ਅੱਛਾ ਜੀ। ਹੁਣ ਉਹਨਾਂ ਦਾ ਲੜਕਾ ਕਿੰਨੇ ਮਹੀਨੇ ਦਾ ਹੈ?
ਹੁਣ ਉਹਨਾਂ ਦਾ ਲੜਕਾ ਜਿਹੜਾ ਚੌਥੇ ਚੌਥੇ ਸਾਲ 'ਚ ਆ, ਗੁੱਡੀ ਛੇਵੇਂ ਸਾਲ 'ਚ ਆ।
ਗਿਆਰਾਂ ਸਾਲ ਦਾ ਹੋਣਾ ਹੁਣ। ਅੱਛਾ ਜੀ। ਹਾਂਜੀ।
ਸੋ ਮਿਹਨਤ ਕਰਕੇ ਬੰਦਾ ਜਿਹੜਾ ਪੰਜਾਬੀ ਆ ਨਾ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਤਾਲੁਕਾਤ ਰੱਖਦਾ, ਚਾਹੇ ਉਹ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਉਹ ਈਸਾਈ ਆ, ਚਾਹੇ ਉਹ ਸਿੱਖ ਆ, ਇਹ ਜਿਹੜਾ ਜਿਹੜਾ ਮਿੱਟੀ 'ਚੋਂ ਆਇਆ ਨਾ ਪੰਜਾਬ 'ਚੋਂ, ਸਾਡੀ ਉਮਰ ਵਾਲੇ ਜਿਹੜੇ ਆ, ਜਿਹੜੀ ਹੁਣ ਜਨਰੇਸ਼ਨ ਉਹਨਾਂ ਨੂੰ ਤਾਂ ਪਤਾ ਨਹੀਂ ਉਹ ਮਿੱਟੀ ਉਹਦੀ ਅਹਿਮੀਅਤ ਕੀ ਆ।
ਹੂੰ ਉਹ ਜਿਹੜਾ ਮਿੱਟੀ 'ਚੋਂ ਉੱਗਿਆ, ਜਿਹੜਾ ਉਹ ਮਿੱਟੀ 'ਚ ਜੰਮਿਆ। ਹੂੰ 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 ਹੂੰ
ਉਹ ਸਾਨੂੰ ਪਤਾ ਉਸ ਉਸ ਮਿੱਟੀ ਦੀ ਅਹਿਮੀਅਤ ਦਾ ਵੀ ਕੀ ਆ। ਅਸੀਂ ਉਹ 'ਚ ਪਲੇ ਆ, ਖੇਲੇ ਆ, ਖਾਧੀ ਵੀ ਆ।
ਹੂੰ ਹੂੰ
ਹੁਣ ਕਹਿੰਦੇ ਮਿੱਟੀ ਤੋਂ ਨਿਆਣਾ ਮਿੱਟੀ 'ਚ ਨਾ ਚੱਲ ਜਾਏ, ਕਹਿੰਦੇ ਮਿੱਟੀ ਖਾ ਲੈਣੀ, ਇਹਨੇ ਬਿਮਾਰ ਹੋ ਜਾਣਾ।
ਹੂੰ ਹੂੰ
ਅਸੀਂ ਮਿੱਟੀ ਖਾਂਦੇ ਸੀ, ਉਹ ਚੁੱਲ੍ਹੇ ਨਾਲੋਂ ਵੀ ਉਹ ਜਿਹੜੀ ਉਹ ਆਪਾਂ ਰੋਟੀ ਬਣਾਈ ਹੁੰਦੀ ਉਹ ਸਖਤ ਹੋ ਜਾਂਦੀ ਤਾਂ ਉਹ ਸਵਾਦ ਬੜੀ ਲੱਗਦੀ ਸੀ, ਅਤੇ ਘਰ ਦੇ ਕੁੱਟਦੇ ਹੁੰਦੇ ਵੀ ਮਿੱਟੀ ਨਹੀਂ ਖਾਣੀ।
ਹੂੰ ਹੂੰ ਹੂੰ
ਉਹ ਮਿੱਟੀਆਂ ਖਾਧੀਆਂ, ਉਹਨਾਂ 'ਚ ਖੇਲੇ ਆ, ਅਤੇ ਉਹ ਅੱਜ ਪਰਮਾਤਮਾ ਨੇ ਰੰਗ ਲਾਏ ਆ ਅਤੇ ਬਹੁਤ ਵਧੀਆ ਜ਼ਿੰਦਗੀ।
ਵਧੀਆ ਜ਼ਿੰਦਗੀ ਲੰਘੀ ਜੀ ਇੱਥੇ?
ਮੈਂ ਇੱਕ ਹੋਰ ਇਹਦੇ ਵਿੱਚ ਐਡ ਕਰਨਾ ਚਾਹੁੰਦਾ ਗੱਲ ਵੀ ਮੈਂ ਛੋਟੀ ਉਮਰ 'ਚ ਪੜ੍ਹ ਕੇ ਮੈਂ ਯੂਰਪ ਚਲ ਗਿਆ ਸੀ, ਇਰਾਨ ਗਿਆ, ਛੇ ਮਹੀਨੇ ਉੱਥੇ ਰਿਹਾ।
ਅੱਛਾ ਜੀ। ਹੂੰ
ਉੱਥੋਂ ਉਦੋਂ ਲੜਾਈ ਲੱਗ ਗਈ, ਉੱਥੋਂ ਫਿਰ ਮੈਨੂੰ ਕੋਈ ਸੰਗ ਨਹੀਂ, ਉੱਥੇ ਚੋਰੀ ਟਰਕੀ ਗਏ, ਟਰਕੀ ਤੋਂ ਸੀਰੀਆ, ਜਾਰਡਨ, ਸਾਰਾ ਅਰਬ ਘੁੰਮਿਆ।
ਹੂੰ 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 ਮਤਲਬ ਅਕਲ ਤੁਹਾਨੂੰ ਬਦਾਮ ਖਾ ਕੇ ਨਹੀਂ, ਧੱਕੇ ਖਾ ਕੇ ਆਈ ਆ।
ਆ ਧੱਕੇ ਖਾ ਕੇ ਆਈ ਆ। ਇੱਕ ਸਾਲ ਇੱਕ ਸਾਲ ਅਰਬ ਘੁੰਮੇ, ਮੈਨੂੰ ਉਹ ਚੰਗੇ ਨਹੀਂ ਲੱਗੇ।
ਜੀ।
ਇਰਾਨ ਮੈਨੂੰ ਬਹੁਤ ਵਧੀਆ ਲੱਗਿਆ।
ਹੂੰ
ਉਸ ਤੋਂ ਬਾਅਦ ਫਿਰ ਟਰਾਈ ਕਰਦੇ ਰਹੇ, ਯੂਰਪ ਚਲੇ ਗਏ।
ਹੂੰ
ਆ ਦੋ ਸਾਲ ਯੂਰਪ ਗਰੀਸ ਰਹੇ, ਫੈਕਟਰੀ 'ਚ ਕੰਮ ਕੀਤਾ।
ਹੂੰ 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 ਹੂੰ
ਉੱਥੋਂ ਫਿਰ ਫੜੇ ਗਏ, ਓਵਰਸਟੇ ਸੀ, ਇੱਕ ਮਹੀਨੇ ਦਾ ਵੀਜ਼ਾ ਸੀ, ਉੱਥੇ ਲੰਬੜਦਾਰ ਬਣ ਗਏ, ਕਿਉਂਕਿ ਪੰਜਾਬੀ ਨੂੰ ਤਾਂ ਆਦਤ ਹੁੰਦੀ ਵੀ ਜਿਹਦੇ ਚਲ ਗਿਆ ਫਿਰ ਜਾਣਾ, ਜਦ ਤੀਕ ਜਹਾਜ਼ 'ਚ ਨਹੀਂ ਬਹਾਲਦੇ ਆਉਣਾ ਨਹੀਂ ਮੁੜ ਕੇ।
ਹੂੰ
ਸੋ ਫੜੇ ਗਏ। ਸਾਡੇ ਮਾਲਕ ਬਹੁਤ ਚੰਗਾ ਸੀ ਫੈਕਟਰੀ ਦਾ ਜਿਹੜਾ ਸੀਗਾ, ਉਹਨੇ ਸਾਨੂੰ ਛਡਵਾ ਲਿਆ ਵੀ ਛੱਡ ਜਾਓ ਵੀ ਇਹ ਕੰਟਰੀ ਆਊਟ ਕਰ ਜੂਗੀ।
ਹੂੰ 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 ਹੂੰ
ਹੁਣ ਦੋ ਹਫ਼ਤੇ ਲੈ ਲਏ, ਅਸੀਂ ਦੋ ਹਫ਼ਤਿਆਂ 'ਚ ਸ਼ਿਪ ਚੜ੍ਹ ਗਏ। ਅਸੀਂ ਸੱਤ ਜਣੇ ਸੀਗੇ, ਸਾਰੇ ਮੁੰਡੇ ਸੀਗੇ ਉਹ ਆਪਣੇ ਜਲੰਧਰ ਦੇ, ਅਤੇ ਦੋ ਜਣੇ ਸੀਗੇ ਦੇਤਵਾਲ ਪਿੰਡ ਦੇ, ਮੁੱਲਾਂਪੁਰ ਜਿਹੜਾ ਪਿੰਡ ਆਪਣੇ ਉੱਥੇ ਲੁਧਿਆਣੇ ਦੇ ਕੋਲ।
ਹੂੰ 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 ਜੀ। ਜੀ।
ਬਸ ਦੋ ਦੋ ਜਣੇ ਹੋ ਕੇ ਅਸੀਂ ਚੜ੍ਹ ਗਏ। ਇੱਕ ਮੇਰਾ ਪੱਗਬੜ ਭਾਈ ਬਣਿਆ ਸੀ ਸੁਰਿੰਦਰ ਸਿੰਘ ਕੰਗ, ਉਹ ਪੜਾਲ ਪਿੰਡ ਤੋਂ ਆ, ਉਹ ਹੁਣ ਇਸ ਵੇਲੇ ਕੈਨੇਡਾ ਰਹਿ ਰਿਹਾ।
ਹੂੰ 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 ਹੂੰ
ਉਹ ਚੱਲ ਗਿਆ, ਉਹਨਾਂ ਦੀ ਉਮਰ ਹੋਈ ਸੀ ਵਿਆਹ ਦੀ, ਉਹਨਾਂ ਨੂੰ ਅਸੀਂ ਭੇਜਤਾ ਵੀ ਜਾਓ ਤੁਸੀਂ ਆਪਣੀ ਸ਼ਾਦੀ ਕਰਾਓ, ਅਤੇ ਅਸੀਂ ਯੰਗ ਸੀ ਸਾਰੇ।
ਹੂੰ ਫਿਰ ਇੱਥੇ ਆ ਕੇ ਤੁਸੀਂ ਕੰਮ ਸ਼ੁਰੂ ਕਰ ਲਿਆ, ਕੰਪਨੀ ਬਣਾਈ ਜੀ ਇੱਥੇ?
ਇੱਥੇ ਆਣ ਕੇ ਏਟੀ ਏਟ 'ਚ ਆਇਆ, ਬੰਬੇ ਕੰਮ ਕੀਤਾ ਮੈਂ ਸਤਾਨਵੇਂ ਤਾਈਂ, ਇਹ ਖੇਤਾਂ ਦੇ ਵਿੱਚ ਖੇਤੀ ਜਿਹੜੀ ਹੁੰਦੀ ਇੱਥੇ ਗੋਭੀ ਦੀ, ਬਰੋਕਲੀ ਦੀ, ਲੇਟਸ ਦੀ।
ਜੀ। ਹੂੰ ਜੀ। ਹੂੰ
ਉਸ ਤੋਂ ਬਾਅਦ ਫਿਰ ਨਾਈਨਟੀ ਟੂ 'ਚ ਅਮ, ਪਰਮਾਤਮਾ ਨੇ ਸੁਣ ਲਈ, ਪੱਕੇ ਹੋ ਗਏ।
ਹੂੰ
ਫਿਰ ਮੈਂ ਇੱਥੇ ਪੰਜਾਬੀ ਮੁੰਡਾ ਸੀ ਆਪਣਾ, ਉਹ ਉਹ ਆਪਣੇ ਬਰਾਮ ਭੋਗਪੁਰ ਇਲਾਕੇ ਦਾ, ਉਹ ਜਾਣਦਾ ਸੀ, ਉਹਨੇ ਕੰਪਨੀ 'ਚ ਰਖਾ ਦਿੱਤਾ।
ਹੂੰ
ਦੋ ਸਾਲ ਕੰਪਨੀ 'ਚ ਕੀਤਾ। ਉਸ ਤੋਂ ਬਾਅਦ ਬੰਬੇ ਹਿੱਲ, ਇੱਥੇ ਜਿਹੜੀ ਬੰਬੇ ਹਿੱਲ ਜਿੱਥੇ ਗੁਰਦੁਆਰਾ ਵੀ ਹੈਗਾ।
ਬੰਬੇ ਬੰਬੇ ਕਿੱਥੇ? ਮੈਂ ਕਿਹਾ ਪਤਾ ਨਹੀਂ ਇੱਥੋਂ ਬੰਬੇ ਤੁਸੀਂ ਚੱਲ ਗਏ।
ਨਹੀਂ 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 ਇੱਥੇ ਬੰਬੇ ਉਹਨੂੰ ਅ, ਅ, ਨਾਂ ਜਗ੍ਹਾ ਦਾ ਬੰਬੇ ਹਿੱਲ।
ਅੱਛਾ ਜੀ।
ਆਪਾਂ ਜਦੋਂ ਟਰੰਗੇ ਨੂੰ ਜਾਂਦੇ ਸਾਈਡ ਨੂੰ ਤਾਂ ਉਹ ਰਸਤੇ 'ਚ ਆਉਂਦਾ, ਖੱਬੇ ਪਾਸੇ ਗੁਰੂ ਘਰ ਵੀ ਆ, ਉੱਥੇ ਆਉਂਦਾ ਪੁਰਾਣਾ ਘਰ ਉਹ ਅ, ਗੁਰੂ ਘਰ ਜਿਹੜਾ ਅ, ਜਦੋਂ ਨਹੀਂ ਬਣਾਇਆ ਉੱਦਾਂ ਹੀ ਆ ਉਹ।
ਅੱਛਾ ਜੀ। ਜੀ, ਜੀ। ਜੀ ਜੀ।
ਉਹ ਤੋਂ ਬਾਅਦ ਉੱਥੋਂ ਛੱਡ ਕੇ ਕੰਮ ਫਿਰ ਇਹ ਅ, ਛੱਤਾਂ ਦਾ ਕੰਮ ਅ, ਕ- ਕੰਪਨੀ 'ਚ ਕੀਤਾ ਦੋ ਸਾਲ।
ਹੂੰ।
ਉਹ ਤੋਂ ਬਾਅਦ ਫਿਰ ਆਪਣਾ ਕੰਮ ਸ਼ੁਰੂ ਕਰ ਲਿਆ।
ਮਤਲਬ ਛੱਤ ਤੇ ਚੜ੍ਹ ਕੇ ਤੁਸੀਂ ਅਸਮਾਨ ਨੂੰ ਹੱਥ ਲਾਇਆ ਫਿਰ।
ਬਸ ਜੀ, ਫਿਰ ਜਦ ਚੜੇ ਹੋਈ ਆ ਜਾਂਦੇ।
<laughs> ਉਤਰੇ ਨਹੀਂ ਜੀ ਹਲੇ? ਨਹੀਂ, ਉੱਥੇ ਤਾਂ ਬੰਦਾ ਰਿਟਾਇਰ ਹੋ ਕੇ ਬਹਿ ਜਾਂਦਾ ਜੀ ਘਰੇ ਵੀ ਚਲੋ ਰਿਟਾਇਰਮੈਂਟ।
ਉਤਰੇ ਨਹੀਂ ਜਾਂਦੇ। ਲਾਸਟ ਈਅਰ ਰਿਟਾਇਰ ਹੋ ਗਿਆ ਸੀ।
ਹੂੰ
ਭਈ ਇਹ ਵੀ ਇੱਕ ਖੁਸ਼ੀ ਦੀ ਗੱਲ ਵੀ ਸੀ ਅਸੀਂ ਭਈ ਜ਼ਿੰਦਗੀ ਭਰ ਗੌਰਮੈਂਟ ਤੋਂ ਕੋਈ ਲਿਆ ਹੀ ਨਹੀਂ, ਤੇ ਪਹਿਲੀ ਵਾਰੀ ਜਿਹੜੇ ਭਈ ਸਿੱਧੀ ਪੈਨਸ਼ਨ ਲੱਗੀ ਤਾਂ ਉਹ ਬੈਂਕ 'ਚ ਆਏ।
ਹੂੰ ਹੂੰ
ਹਾਲੇ ਤਾਂ ਨਹੀਂ ਮੈਂ ਦੇਖੇ ਕਦੀ ਵੀ ਉਹ ਕਿੱਥੇ ਆਉਂਦੇ ਤਾਂ ਕੌਣ ਵਰਤਦਾ।
ਕੰਮ ਕਰ ਰਹੇ ਹੋ ਪਰ?
ਕੰਮ ਕਰ ਰਹੇ।
ਕੰਮ ਕਰਦੇ ਰਹਿੰਦੇ ਇੱਥੇ ਲੋਕ ਵੀ ਮਤਲਬ ਸੱਠ ਸੱਤਰ ਸਾਲ?
ਨਹੀਂ ਕੰਮ ਕਰਨ ਦੀ। ਤੁਸੀਂ ਜੇ ਤੁਹਾਡੀਆਂ ਤੁਹਾਡੇ ਕੋਲ ਰਜਿਸਟਰਡ ਆ, ਤੁਸੀਂ ਕੰਟਰੈਕਟ ਰੱਖਿਓ ਆ, ਤੁਸੀਂ ਟੈਕਸ ਦੇਵੋ ਗੌਰਮੈਂਟ, ਗੌਰਮੈਂਟ ਤਾਂ ਖੁਸ਼ ਹੁੰਦੀ ਆ ਵੀ ਕੋਈ ਬੰਦਾ ਕੰਮ ਕਰਦਾ।
ਹੂੰ। ਹੂੰ ਹੂੰ।
ਉਮਰ ਦਾ ਤਕਾਜ਼ਾ ਕੋਈ ਨਹੀਂ ਹੈਗਾ, ਤੁਸੀਂ ਸੌ ਸਾਲ ਦੇ ਕੰਮ ਕਰੋ, ਇੱਥੇ ਕੋਈ ਰੋਕਦਾ ਥੋੜ੍ਹਾ ਆ।
ਨਹੀਂ, ਜੇ ਹੁਣ ਆਪਣੇ ਪੰਜਾਬੀ ਭਰਾਵਾਂ ਨੇ ਤੁਹਾਡੇ ਕੋਲ ਕੰਮ ਕਰਾਉਣਾ ਹੋਵੇ, ਅਜੇ ਵੀ ਅਜੇ ਵੀ ਕੰਮ ਕਰਦੇ ਹੋ ਤੁਸੀਂ?
ਹਾਂਜੀ, ਕਰਦੇ ਆ, ਕਰਦੇ ਆ ਕੰਮ ਅਸੀਂ।
ਜਿਹੜੇ ਇੱਥੇ ਨਿਊਜ਼ੀਲੈਂਡ 'ਚ ਰਹਿੰਦੇ ਆਪਣੇ ਭਰਾ, ਉਹ ਫਿਰ ਤੁਹਾਡੇ ਨਾਲ ਕੰਟੈਕਟ ਕਰਨ?
ਹਾਂਜੀ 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 ਹਾਂਜੀ। ਆ ਤੁਸੀਂ ਦੇਖੋ, ਤੁਸੀਂ ਆ ਇੱਧਰ ਕੈਮਰਾਮੈਨ ਨੂੰ ਮੈਂ ਕਹੂੰਗਾ ਉੱਧਰ ਕੈਮਰੇ ਨੂੰ ਉਹ ਉਹ ਜਿਹੜੀ ਰੂਫ ਆ ਸਾਹਮਣੇ ਮਾਰੋ।
ਅੱਛਾ ਜੀ।
ਇਹ ਮੈਂ ਆਪਣੀ ਕੰਪਨੀ ਦੀ ਕੀਤੀ ਉਹ ਆ।
ਤੁਸੀਂ ਕੀਤੀ ਹੈ ਜੀ ਇਹ?
ਫਿਰ ਇੱਧਰ ਔਰੰਜ ਜਿਹੜੀ ਦੀਦੀ ਆ, ਉਹ ਵੀ ਅਸੀਂ ਆਪ ਕੀਤੀ ਉਹ ਆ।
ਹਾਂ, ਔਰੇਂਜ ਰੂਫ ਜੀ।
ਇੱਧਰਲੇ ਪਾਸੇ ਆ, ਹੁਣ ਆਹ ਵੈਨ ਦੇ ਦੂਜੇ ਪਾਸੇ ਦੇਖ ਲਓ ਕੈਮਰਾ, ਗ੍ਰੇ ਆ।
ਹਾਂਜੀ ਹਾਂਜੀ।
ਇਹ ਗ੍ਰੇ ਇਹ ਵੀ ਅਸੀਂ ਆਪ ਕੀਤੀ ਆ, ਵੀ ਛੱਤ ਆਪ ਹੀ ਕੀਤੀ ਉਹ ਆ।
ਆਪਣੀ ਘਰ ਦੀ ਵੀ ਜਿਹੜੀ ਹੈਗੀ ਛੱਤ ਸੀ?
ਆ ਹਾਂਜੀ, ਆ ਵੀ ਆ ਵੀ ਅਸੀਂ ਆਪ ਹੀ ਕੀਤੀ ਉਹ।
ਜੀ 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 ਜੀ।
ਇਹ ਚਾਰ ਪੰਜ ਇੱਥੇ ਹੀ ਇਸ ਸਟਰੀਟ ਤੇ ਛੱਤਾਂ ਕਰਤੀਆਂ ਤੇ ਬਾਕੀ ਜਿੱਦਾਂ ਦਾ ਕਾਲ ਆਉਂਦੀ ਹੈ, ਕਿਉਂਕਿ ਮੈਂ ਹੁਣ ਸਾਨੂੰ ਐਡ ਨਹੀਂ ਦੇਣੀ ਪੈਂਦੀ, ਕਿਉਂਕਿ ਹੁਣ ਬਹੁਤ ਪੁਰਾਣੇ ਹੋ ਗਏ ਆ, ਹੁਣ ਆਪਣੇ ਆਪ ਹੀ ਕਾਲ ਆ ਜਾਂਦੀ ਆ।
ਹੂੰ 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 ਹੂੰ। ਚੱਲੀ ਜਾਂਦਾ ਕੰਮ ਅੱਗੇ ਅੱਗੇ।
ਇਹ ਜ਼ਰੂਰੀ ਨਹੀਂ ਵੀ ਆਪਣੀ ਕਮਿਊਨਿਟੀ ਦੀ ਆਉਂਦੀ ਆ, ਗੋਰਿਆਂ ਦੀਆਂ, ਹਾਲੈਂਡਰ, ਸਾਊਥ ਅਫਰੀਕਨ, ਚਾਈਨੀ ਬਹੁਤ ਆ ਜਿਹੜੇ ਕਰਾਉਂਦੇ ਆ।
ਹੂੰ ਹੂੰ। ਜੀ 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 ਜੀ। ਹੂੰ।
ਤੇ ਫਿਰ ਰੋਟੀ ਪਰਮਾਤਮਾ ਰਾਜੀ ਰੋਟੀ ਦੇਈ ਜਾਂਦਾ ਤੇ ਖਾਈ ਜਾਂਦੇ ਆ, ਕਰੀ ਜਾਂਦੇ ਆ।
ਹਿੰਮਤ ਮਰਦਾ ਮਦਦ ਖੁਦਾ।
ਹਾਂ ਬਸ ਉਹ ਉਹ ਮੈਂ ਤੁਹਾਨੂੰ ਉਹ ਸੁਣਾ ਸਟੋਰੀ ਤੁਹਾਨੂੰ, ਆਪਾਂ ਗੱਲ ਕਰਦੇ ਸੀ ਬਈ ਦੇਖ ਨੀ ਗਰੀਬੀਏ ਤੂੰ ਜ਼ੋਰ ਲਾ ਲਿਆ, ਦੇਖ ਨੀ ਗਰੀਬੀਏ ਤੂੰ ਜ਼ੋਰ ਲਾ ਲਿਆ, ਮੈਂ ਨਹੀਂ ਗਿਰਿਆ, ਮੈਂ ਖੜਾ ਆ।
ਜੀ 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 ਜੀ। ਹੂੰ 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 ਹੂੰ
ਮੈਂ ਸਤਾਹਠ ਸਾਲ ਦਾ ਹੋ ਗਿਆ ਤਾਂ ਮੈਂ ਖੜਾ ਆ, ਤਾਂ ਖੜਾ ਰਹੂੰਗਾ ਜਿੰਨਾ ਚਿਰ ਉਹਦੀ ਸਿਰ 'ਤੇ ਹੱਥ ਆਪਾਂ ਖੜੇ ਰਹਾਂਗੇ, ਮਿਹਨਤ ਕਰਦੇ ਰਹਾਂਗੇ।
ਹੂੰ ਹੂੰ ਹੂੰ
ਇਹਦੇ ਵਿੱਚ ਕੋਈ ਮਿਹਣਾ ਥੋੜ੍ਹਾ।
ਹੂੰ
ਇੰਡੀਆ ਚਲੋ ਅਸੀਂ ਉਹ ਕੱਚੇ ਕੋਠੇ ਸੀ ਤਾਂ ਉਹ ਉਸ ਹਿਸਾਬ ਨਾਲ ਸੀ, ਤੇ ਪੱਕੇ ਮਾਡਰਨ ਟਾਈਪ ਆ ਗਿਆ ਤਾਂ ਅਸੀਂ ਇਹ ਲਿਪਣ ਲੱਗ ਪਏ ਹਾਂ।
ਉਹ ਲਿਪਦੇ ਸੀ। ਹੂੰ।
ਕੰਮ ਉਹੀ ਆ, ਜੋ ਆਪਣੇ ਮਿਸਤਰੀ ਟੀਪ ਕਰਦਾ, ਅਸੀਂ ਵੀ ਟੀਪ ਕਰਦੇ ਹਾਂ।
ਜੀ ਜੀ। ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਮੇਰਾ ਡਿਸਟ੍ਰਿਕਟ ਹੁਸ਼ਿਆਰਪੁਰ ਆ।
ਸੋ ਬਿਲਕੁਲ ਜੀ, ਦੁਆਬੇ ਵਾਲੇ ਹੋ ਤੁਸੀਂ?
ਤੇ ਹਾਂਜੀ ਹਾਂ, ਦੁਆਬੇ ਵਾਲਿਆਂ, ਚੱਬੇ ਵਾਲ ਸਾਡਾ ਇਲਾਕਾ ਆ।
ਜੀ ਜੀ ਜੀ।
ਡਾਕਟਰ ਰਾਜ ਐਮ ਪੀ ਹੁਣ ਜਿਹੜਾ ਬਣਿਆ, ਅਸੀਂ ਉਸ ਇਲਾਕੇ ਦੇ ਹਾਂ।
ਜੀ ਜੀ ਜੀ। ਜੀ ਜੀ ਬਿਲਕੁਲ।
ਤੇ ਸੋ ਇੰਨੀ ਕੁ ਸਾਡੀ ਸਟੋਰੀ ਹੈ ਜੀ।
ਸੋ ਬਹੁਤ ਸ਼ੁਕਰੀਆ, ਤੁਸੀਂ ਆਪਣੀ ਸਟੋਰੀ ਦੱਸੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਫਿਰ ਦੁਬਾਰਾ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਚੱਲ ਕੇ ਆਏ ਆ ਸਾਡੇ ਕੋਲ, ਸਾਡੇ ਵਤਨਾਂ 'ਤੇ ਆਣ ਕੇ ਸਾਡੇ ਨਾਲ ਗੱਲਬਾਤ ਕਰਦੇ ਆ, ਸਾਡੀਆਂ ਮਸ਼ਹੂਰੀਆਂ ਕਰਨ ਲੱਗੇ ਆ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ। ਹੂੰ ਹੂੰ। ਨਹੀਂ, ਮਸ਼ਹੂਰੀ ਦੀ ਗੱਲ ਨਹੀਂ ਜੀ, ਚਲੋ ਤੁਸੀਂ ਮਿਹਨਤ ਕੀਤੀ। ਅੰਕਲ ਨੇ ਬੜੀ ਵਧੀਆ ਗੱਲ ਕੀਤੀ ਵੀ ਦੇਖ ਨੀ ਗਰੀਬੀ ਏ, ਤੂੰ ਬੜਾ ਜ਼ੋਰ ਲਾਇਆ ਪਰ ਮੈਂ ਖੜਾ ਆ।
ਆਪਾਂ ਖੜੇ ਹਾਂ।
ਪਰ ਇਹ ਆ ਵੀ ਸਾਨੂੰ ਇੱਕ ਦੂਜੇ ਦੇ ਨਾਲ ਵੀ ਬਾਈ ਖੜਨਾ ਪਊਗਾ। ਵਿਦੇਸ਼ਾਂ ਦੇ ਵਿੱਚ ਆ, ਅ, ਬੇਗਾਨੀ ਧਰਤੀ ਦੇ ਉੱਤੇ ਆ, ਬਹੁਤ ਮਿਹਨਤਾਂ ਕਰੀਆਂ, ਬਹੁਤ ਨਾਮ ਕਮਾਇਆ, ਬਹੁਤ ਕੰਮ ਕੀਤਾ। ਸੋ ਇੱਕ ਦੂਜੇ ਦੇ ਨਾਲ ਖੜਨਾ ਪਊਗਾ। ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਕੰਮ ਹਮੇਸ਼ਾ ਕਰਦੇ ਰਹਿਣਾ ਪੈਂਦਾ ਹੈ, ਜ਼ਿੰਦਗੀ ਚੱਲਦੀ ਹੈ ਇਸੇ ਤਰ੍ਹਾਂ। ਸੋ ਅੰਕਲ ਹੋਰਾਂ ਦਾ ਇਹ ਅ, ਜਿਹੜੀ ਹੈਗੀ ਇਹਨਾਂ ਦੀ ਹਿੰਮਤ ਆ, ਇਹ ਮਿਹਨਤ ਹੈ ਇਹਨਾਂ ਦੀ ਕਿ ਅੱਜ ਵੀ ਖੜੇ ਆ, ਲੰਮੇ ਸਮੇਂ ਤੋਂ ਕੰਮ ਕਰ ਰਹੇ ਆ, ਅ, ਮੁਸ਼ਕਲਾਂ ਦੇ ਮੂਹਰੇ, ਹਾਲਾਤਾਂ ਦੇ ਅੱਗੇ ਅ, ਅੜੇ ਰਹੇ ਆ। ਸੋ ਅੱਜ ਵੀ ਜਿਹੜਾ ਹੈਗਾ ਕੀਵੀ ਰੂਫਮੈਨ ਲਿਮਟਿਡ ਕੰਪਨੀ ਦੇ ਨਾਂ ਤੇ ਇਹ ਕੰਮ ਕਰ ਰਹੇ ਆ ਦਿਲਬਾਗ ਸਿੰਘ ਜੀ ਤੋਂ ਕੰਟੈਕਟ ਨੰਬਰ ਵੀ ਹੈਗਾ। ਸੋ ਪੰਜਾਬੀ ਭਰਾ ਜਿਹੜੇ ਵੀ ਇੱਥੇ ਰਹਿੰਦੇ ਆ, ਆਪਣੀਆਂ ਛੱਤਾਂ ਜਿਹੜੀਆਂ ਹੈਗੀਆਂ ਆਕਲੈਂਡ ਦੇ ਵਿੱਚ, ਉਹਨਾਂ ਨੂੰ ਰਿਪੇਅਰ ਕਰਾਉਣਾ ਚਾਹੁੰਦੇ ਆ, ਉਹਨਾਂ ਨੂੰ ਵਾਸ਼ ਕਰਾਉਣਾ ਚਾਹੁੰਦੇ ਆ, ਉਹਨਾਂ ਨੂੰ ਦੁਬਾਰਾ ਸੀਲ ਕਰਾਉਣਾ ਚਾਹੁੰਦੇ ਆ, ਜਿਹੜੇ ਵੀ ਇੱਥੇ ਹੈਗੇ water blast maintenance, moss control, recoating, re re roofing, house wash, ਜੇ ਇਹ ਕੰਮ ਜਿਹੜੇ ਤੁਸੀਂ ਕਰਵਾਉਣੇ ਚਾਹੁੰਦੇ ਹੋ ਤਾਂ ਆਓ ਆਪਣੇ ਆਉਣ ਵਾਲੇ ਜਿਹੜੇ ਸਟੂਡੈਂਟਸ ਆ ਉਹਨਾਂ ਦੇ ਨਾਲ ਵੀ ਖੜੀਏ, ਉਹਨਾਂ ਦਾ ਵੀ ਸਹਾਰਾ ਬਣੀਏ, ਆਉਣ ਵਾਲਿਆਂ ਦੀ ਬਾਂਹ ਫੜੀਏ। ਜਿਹੜੇ ਪਹਿਲਾਂ ਸਟੈਬਲਿਸ਼ਡ ਆ ਇੱਥੇ ਉਹ ਪੁਰਾ ਨਵਿਆਂ ਨੂੰ ਸਾਂਭਣ, ਅਤੇ ਜਿਹੜੇ ਸਟੈਬਲਿਸ਼ਡ ਹੈਗੇ, ਜਿਹੜੇ ਆਪਣੇ ਕੰਮ ਕਰਾਉਣਾ ਚਾਹੁੰਦੇ ਘਰਾਂ ਦੇ, ਉਹ ਇੱਥੇ ਆਪਣਿਆਂ ਤੋਂ ਕਰਵਾਈਏ, ਆਪਣਿਆਂ ਦੀ ਬਾਂਹ ਫੜੀਏ, ਆਪਣਿਆਂ ਦਾ ਸਹਾਰਾ ਬਣੀਏ, ਤਾਂ ਕਿ ਜਿਹੜਾ ਪੰਜਾਬ ਹੈ ਖੁਸ਼ਹਾਲ ਹੋਵੇ, ਪੰਜਾਬੀ ਖੁਸ਼ਹਾਲ ਹੋਣ, ਦੁਨੀਆ ਭਰ ਦੇ ਵਿੱਚ ਉਹਨਾਂ ਦਾ ਨਾਂ ਹੋਵੇ ਅਤੇ ਚੰਗਾ ਜੀਵਨ ਬਸਰ ਜਿਹੜਾ ਉਹ ਕਰ ਸਕਣ। ਬਹੁਤ ਸ਼ੁਕਰੀਆ, ਧੰਨਵਾਦ।